ਪੰਜਾਬ ਦੇ ਖੁਰਾਕ ਤੇ ਸਿਵਲ ਸਪਲਾਈ ਮੰਤਰੀ Lal Chand Kataruchak ਵੱਲੋਂ ਅੱਜ ਸਰਹੰਦ ਵਿਖੇ ਵੱਖ-ਵੱਖ ਗੈਸ ਏਜੰਸੀਆਂ ਤੇ ਗੋਦਾਮਾਂ ਤੇ ਅਚਾਨਕ ਚੈਕਿੰਗ ਕੀਤੀ ਗਈ ਅਤੇ ਊਣਤਾਈਆਂ ਪਾਏ ਜਾਣ ਦਾ ਵੀ ਗੰਭੀਰ ਨੋਟਿਸ ਲਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਕਿਸਮ ਦਾ ਭ੍ਰਿਸ਼ਟਾਚਾਰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਅ, ਬਿਲਕੁਲ, ਅ, ਅੱਜ ਮੈਂ ਸਭ ਤੋਂ ਪਹਿਲਾਂ ਤਾਂ ਅ, ਸਾਡੇ ਲਈ ਬਹੁਤ ਹੀ ਇਮੋਸ਼ਨਲ ਤੇ ਇਤਿਹਾਸਕ ਧਰਤੀ ਅ, Fatehgarh Sahib ਆਏ ਆ। ਸ੍ਰੀ Fatehgarh Sahib ਸ਼ਹੀਦਾਂ ਦੀ ਧਰਤੀ ਹੈ। ਸਭ ਤੋਂ ਪਹਿਲਾਂ ਤਾਂ ਇਸ ਧਰਤੀ ਨੂੰ ਅਸੀਂ ਨਮਨ ਕਰਦੇ ਹਾਂ। ਔਰ ਅੱਜ ਅ, ਮੈਂ ਵਿਭਾਗ ਦੇ ਮੰਤਰੀ ਦੇ ਰੂਪ 'ਚ ਇੱਥੇ ਵੱਖ-ਵੱਖ ਜਿਹੜੀਆਂ ਗੈਸ ਏਜੰਸੀਆਂ ਨੇ, ਉਹਨਾਂ ਦੀ ਚੈਕਿੰਗ ਕੀਤੀ ਹੈ। ਸੋ ਅ, ਇਸ ਵੇਲੇ ਮੈਂ ਜਿਹੜੀ ਗੈਸ ਏਜੰਸੀ ਤੁਸੀਂ ਦੇਖ ਰਹੇ ਹੋ, ਅ, ਉਸ ਵੀ ਓਜਸਵੀ ਓਜਸਵੀ ਅ, ਭਾਰਤ ਗੈਸ ਏਜੰਸੀ ਹੈ। ਸੋ ਇਸ ਤੇ ਪਹਿਲਾਂ ਮੈਂ ਇੱਕ ਰਣਜੀਤ ਗੈਸ ਏਜੰਸੀ 'ਚ ਗਿਆ। ਸੋ ਸਾਡਾ ਪਰਪਸ ਇਹ ਆ, ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਕਿ ਲੋਕਾਂ ਦੀ ਕਿਸੇ ਵੀ ਲੈਵਲ ਤੇ ਜਿਹੜੀ ਐਕਸਪਲੋਇਟ ਕੀਤਾ ਜਾਂਦਾ ਆ, ਉਹ ਉਹਨੂੰ ਰੋਕਿਆ ਜਾਵੇ। ਸੋ ਅੱਜ ਇਹਨਾਂ ਗੈਸ ਏਜੰਸੀਆਂ 'ਚ ਆ ਕੇ ਅ, ਮੈਨੂੰ ਜਿਹੜੀ ਉਹ ਫੀਡਬੈਕ ਮਿਲੀ ਹੈ, ਜੋ ਮੈਂ ਅੱਖੀਂ ਵੀ ਦੇਖਿਆ ਕਿ ਜਿਹੜੇ ਕੰਡੇ ਹੁੰਦੇ ਆ ਤੋਲ ਕਰਨ ਦੇ ਲਈ, ਜਦੋਂ ਵੀ ਅ, ਇਹਨਾਂ ਦੇ ਵਹੀਕਲ ਥੱਲੇ ਪਬਲਿਕ ਕੋਲ ਜਾਂਦੇ ਆ ਅ, ਗੈਸ ਡਿਲੀਵਰੀ ਕਰਨ ਦੇ ਲਈ ਘਰ ਘਰ, ਤਾਂ ਇਹਨਾਂ ਨੂੰ ਕੰਡੇ ਰੱਖਣੇ ਲਾਜ਼ਮੀ ਹੁੰਦੇ ਆ। ਸੋ ਅ, ਉਹ ਕੰਡਾ ਵੀ ਸਾਨੂੰ ਅ, ਨਹੀਂ ਨਜ਼ਰ ਆਇਆ। ਸੋ ਜਿਹੜੇ ਕੰਡੇ ਇਹਨਾਂ ਨੇ ਰੱਖੇ ਵੀ ਆ, ਉਹ ਵੀ ਅਨਵੈਲਿਡ ਨੇ, ਜਿਹੜੇ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ ਹੈ। ਸੋ ਜੋ ਵੀ ਬਣਦੀ ਵਿਭਾਗੀ ਕਾਰਵਾਈ ਹੈ, ਅਸੀਂ ਸਾਡਾ ਪਰਪਸ ਕਿਸੇ ਨੂੰ ਪੈਨਲ ਕਰਨਾ ਨਹੀਂ। ਸਾਡਾ ਪਰਪਸ ਇਹ ਆ ਕਿ ਪੰਜਾਬ ਦੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਲੁੱਟ ਹੁੰਦੀ ਹੈ, ਪੰਜਾਬ ਦੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਖੱਜਲ ਖੁਆਰੀ ਹੁੰਦੀ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਨਿਰਦੇਸ਼ ਨੇ ਕਿ ਅਸੀਂ ਉਹ ਲੋਕਾਂ ਦੀ ਲੁੱਟ ਔਰ ਖੱਜਲ ਖੁਆਰੀ ਨੂੰ ਰੋਕਣਾ, ਤਾਂ ਕਿਸੇ ਵੀ ਕੀਮਤ ਤੇ ਕਿਸੇ ਵੀ ਕੀਮਤ ਤੇ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੋ ਮੇਰੇ ਨਾਲ ਡੀਐਫਐਸਸੀ ਮੈਡਮ ਨੇ, ਮੇਰੇ ਨਾਲ ਜਿਹੜੇ ਸਾਡੇ ਅ, ਅ, ਆਪਣੇ ਅ, ਮਨੋਹਰ ਸਿੰਘ ਨੇ, ਹੈੱਡਕੁਆਟਰ ਤੋਂ ਆਏ ਨੇ, ਜਿਹੜੇ ਇੰਚਾਰਜ ਨੇ, ਕੰਟਰੋਲਰ ਨੇ। ਸੋ ਸਾਰੀ ਟੀਮ ਜਿਹੜੀ ਅਸੀਂ ਲੈ ਕੇ ਅੱਜ ਆਏ ਹਾਂ। ਸੋ ਸਾਨੂੰ ਜਿਹੜੀਆਂ ਊਣਤਾਈਆਂ ਇੱਥੇ ਮਿਲੀਆਂ ਨੇ, ਐਜ ਪਰ ਲਾ ਜੋ ਵੀ ਇਹਨਾਂ ਦੇ ਖਿਲਾਫ ਅਫੈਂਸ ਬਣਦਾ, ਜੋ ਵੀ ਕਾਰਵਾਈ ਬਣਦੀ ਹੈ, ਉਹ ਅਸੀਂ ਕਾਰਵਾਈ ਕਰਾਂਗੇ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਅ, ਕਿਸੇ ਵੀ ਕੀਮਤ ਜਦੋਂ ਤੁਹਾਡੇ ਕੋਲ ਸਿਲੰਡਰ ਲੈ ਕੇ ਆਉਂਦੇ ਆ, ਉਹਨਾਂ ਨੂੰ ਤੋਲ ਕੇ ਲਵੋ, ਤਾਂ ਜੋ ਅ, ਜਿਹੜਾ ਆ ਉਹਦੇ ਲਈ ਅ, ਜਿਹੜਾ ਕੋਈ ਵੀ ਜ਼ਿੰਮੇਵਾਰ ਬੰਦਾ ਜਿਹੜਾ ਆਂਦਾ ਆ, ਉਹਨੂੰ ਅ, ਮੌਕੇ ਤੇ ਪੁੱਛਿਆ ਜਾਵੇ, ਫੜਿਆ ਜਾਵੇ। ਸੋ ਸਾਡਾ ਪਰਪਸ ਇਹ ਹੈ ਕਿ ਪੰਜਾਬ ਦੇ ਅੰਦਰ ਅ, ਭ੍ਰਿਸ਼ਟਾਚਾਰ ਅ, ਮੁਕਤ ਜਿਹੜਾ ਸਿਸਟਮ ਹੈ, ਅ, ਉਹਨੂੰ ਜਿਹੜਾ ਸਾਡਾ ਏਜੰਡਾ ਆ ਸਾਡੀ ਸਰਕਾਰ ਦਾ, ਉਹਨੂੰ ਥੱਲੇ ਲੋਕਾਂ 'ਚ ਲੈ ਕੇ ਜਾਣਾ, ਲੋਕਾਂ ਨੂੰ ਅ, ਜਿਹੜੀ ਅ, ਲੁੱਟ ਹੁੰਦੀ ਹੈ, ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ, ਉਹਨੂੰ ਬੰਦ ਕਰਨਾ। ਸੋ ਅੱਜ ਦੋਨੋਂ ਗੈਸ ਏਜੰਸੀਆਂ ਦੇ ਅੰਦਰ ਮੇਜਰ ਪ੍ਰੋਬਲਮ ਜਿਹੜੀ ਸਾਨੂੰ ਕੰਡਿਆਂ ਦੀ ਅ, ਮਿਲੀ ਹੈ। ਸੋ ਮੈਂ ਵਿਭਾਗ ਦੇ ਅਧਿਕਾਰੀਆਂ ਨੂੰ ਕੀਤੇ ਆ ਵੀ ਇਹ ਸ਼ਾਮ ਤੱਕ ਕਾਰਵਾਈ ਕਰਕੇ ਇਹ ਹੈੱਡਕੁਆਟਰ ਨੂੰ ਨੋਟ ਜਿਹੜੀ ਆ ਉਹ ਅ, ਭੇਜਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ।